ਸਰਦਾਰ ਸੁਖਚੈਨ ਸਿੰਘ ਗਿੱਲ ਜੀ ਦੀ ਯਾਦ ਵਿੱਚ ਜਿਹੜਾ ਇਹ ਕੈਂਪ ਲਗਾਇਆ ਗਿਆ ਸੀ ਅੱਖਾਂ ਦਾ, ਉਹਦੇ ਵਿੱਚ ਪੰਜ ਸੌ ਚੁਰੰਜਾ ਮੈਂਬਰਾਂ ਦਾ, ਚਾਰ ਸੌ ਚੁਰੰਜਾ ਮੈਂਬਰਾਂ ਦਾ ਚੈੱਕਅਪ ਹੋਇਆ ਤੇ ਟੋਟਲ ਚੁਰੰਜਾ ਮੈਂਬਰਾਂ ਦੇ Operation ਹੋ ਰਹੇ ਨੇ। Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ 'ਚ ਅੱਖਾਂ ਦਾ ਕੈਂਪ ਲੱਗਣ ਜਾ ਰਿਹਾ ਜੀ। ਸਾਡੇ ਸੇਵਾਦਾਰ, ਸਾਡੇ ਬਾਪੂ, ਸਾਡੇ ਮਾਮਾ ਜੀ ਸਰਦਾਰ ਸੁਖਚੈਨ ਸਿੰਘ ਗਿੱਲ, ਸਵਰਗਵਾਸੀ ਸਰਦਾਰ ਸੁਖਚੈਨ ਸਿੰਘ ਗਿੱਲ ਜੀ ਦੀ ਯਾਦ ਵਿੱਚ ਇਹ ਅੱਖਾਂ ਦਾ ਕੈਂਪ ਲਗਾਇਆ ਜਾ ਰਿਹਾ, ਜਿਹਦੇ ਵਿੱਚ ਨਾਲ ਦੀ ਨਾਲ ਖੂਨਦਾਨ ਕੈਂਪ ਵੀ ਲਾਇਆ ਜਾ ਰਿਹਾ, ਨਾਲ ਦੀ ਨਾਲ ਰੁੱਖਾਂ ਦੇ ਲੰਗਰ ਵੀ ਲੱਗੇ ਹੋਏ ਨੇ। ਤੇ ਅੱਜ ਸ਼ੰਕਰਾ ਆਈ ਹਸਪੀਟਲ ਦੀ ਮਾਹਰ ਡਾਕਟਰਾਂ ਦੀ ਟੀਮ ਆ ਜਿਹੜੀ ਇੱਥੇ ਆ ਕੇ ਅੱਖਾਂ ਦੇ ਚੈੱਕਅਪ ਕਰਨਗੇ ਤੇ ਉਹਨਾਂ ਦੇ Operation ਕੀਤੇ ਜਾਣਗੇ। ਕਿਸੇ ਵੀ ਸਮੱਸਿਆ ਜਿਹੜੀ ਅੱਖਾਂ ਦੀ ਕੋਈ ਵੀ ਸਮੱਸਿਆ, ਉਹਦਾ ਚੈੱਕਅਪ ਕੀਤਾ ਜਾਊਗਾ। ਜੋ ਵੀ ਕੋਈ ਹੱਲ ਹੋ ਸਕਦਾ, ਜਿਸ ਤਰ੍ਹਾਂ ਵੀ ਕਿਸੇ ਦਾ ਕੋਈ ਹੱਲ ਹੋ ਸਕਦਾ, ਉਹ ਹੱਲ ਵੀ ਕਰਵਾਉਣ ਦਾ ਯਤਨ ਕੀਤਾ ਜਾਊਗਾ। ਇਹ ਜਿਹੜੇ ਚਿੱਟੇ ਮੋਤੀਏ ਦੇ Operation ਆ, ਉਹਨਾਂ ਲਈ ਜਿਹੜੇ ਅੱਜ ਪੇਸ਼ੈਂਟ ਸਿਲੈਕਟ ਹੋਣਗੇ, ਉਹਨਾਂ ਦੇ ਕੱਲ੍ਹ ਨੂੰ ਸਵੇਰਿਓਂ ਸਾਰੇ ਅੱਜ ਹੀ ਦਾਖਲ ਕਰ ਲੈਣਗੇ ਸ਼ਾਮ ਨੂੰ, ਪਰ Operation ਸਵੇਰਿਓਂ ਸਾਰਿਓਂ ਕੱਲ੍ਹ ਨੂੰ ਕੀਤੇ ਜਾਣਗੇ ਸ਼ੰਕਰਾ ਹਸਪੀਟਲ ਦੇ ਵਿੱਚ।
Waheguru waheguru ਜੀ। ਤੂੰ ਠਾਕਰ ਤੁਮ ਪੈਰ ਦਾ, ਜਿਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਹੇ ਅਕਾਲ ਪੁਰਖ ਪੰਜ ਦੇ ਸਦਾ ਸਹਾਈ ਦਾਤਾਰ ਜੀਓ, ਧੰਨ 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 ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਓ, ਆਪ ਜੀ ਨੇ ਮਨੁੱਖਤਾ ਦੀ ਸੇਵਾ ਸੁਪਨਿਆਂ ਦੇ ਘਰ ਵਿੱਚ ਅੱਖਾਂ ਦੇ ਆਪਰੇਸ਼ਨਾਂ ਲਈ ਅਪਾਰ ਬਖਸ਼ਿਸ਼ ਰਹਿਮਤ ਕੀਤੀ ਹੈ। Waheguru ਸੱਚੇ ਪਾਤਸ਼ਾਹ, ਪਰਿਵਾਰ ਨੇ, ਮਰੀਜ਼ਾਂ ਨੇ ਆਪ ਜੀ ਦਾ ਓਟ ਆਸਰਾ ਤੱਕਦੇ ਹੋਏ ਡਾਕਟਰਾਂ ਤੇ ਮਰੀਜ਼ਾਂ ਤੇ ਸੁਪਨਿਆਂ ਦੇ ਘਰ ਪਰਿਵਾਰ ਤੇ ਰਹਿਮਤ ਕਰਕੇ ਆਪਣੀ ਸੇਵਾ ਕਰਾਉਣੀ, ਕਿਰਪਾ ਕਰਨੀ, ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨੀਆਂ। Waheguru ਸੱਚੇ ਪਾਤਸ਼ਾਹ ਆਗਿਆ ਬਖਸ਼ੋ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਕੀ ਕਿਹਾ ਡਾਕਟਰ ਨੇ, ਕੁਝ ਦੱਸਿਆ ਵੀਰੇ?
ਡਾਕਟਰ ਨੇ ਜੀ Operation ਤਾਂ ਹੋਇਆ
ਲਾਈ ਐਨਕ ਲਾਈ ਮਾੜੀ ਜੀ।
ਇੱਥੇ ਘਰੇ ਕੋਈ ਕਮਾਊ ਨਹੀਂ ਜੀ, ਵਿਚਾਰੀ ਦੇ ਘਰ ਵਾਲੀ ਆ, ਉਹ ਢਿੱਲੀ ਵੱਟੀ ਰਹਿੰਦੀ ਆ। ਮੈਂ ਤਾਂ ਮਾਂ ਗੀ, ਮਾੜਾ ਮੋਟਾ ਦਿਹਾੜੀ ਦੱਪਾ ਕਰਦੀ।
ਠੀਕ ਆ, ਕੋਈ ਨਾ ਆਪਾਂ ਡਾਕਟਰ ਨੂੰ ਦਿਖਾਉਂਦੇ ਆ ਜੀ।
ਚਾਰ ਸਾਲ ਚਾਰ ਸਾਲ ਹੋ ਗਏ।
ਡਾਕਟਰ ਜੇ ਕਹੂਗਾ ਵੀ ਪੁਤਲੀ ਪੈ ਸਕਦੀ ਹੈ, ਕੋਈ ਨਾ ਆਪਾਂ ਪਵਾਵਾਂਗੇ, ਚੈੱਕਅਪ ਕਰਾਓ। ਹਾਂ ਕੋਈ ਨਾ, ਮੈਂ ਦੇਖਦੇ ਆ।
ਕੋਈ ਨਾ, ਤੁਸੀਂ ਡਾਕਟਰ ਕੋਲ ਜਾਓ, ਚੈੱਕਅਪ ਕਰਾਓ, ਫਿਰ ਆਪਾਂ ਦੇਖਦੇ ਆਂਗੇ। ਡਾਕਟਰ ਦੱਸੂਗਾ ਕਿਵੇਂ, ਆਪਾਂ ਫਿਰ ਉਵੇਂ ਕਰਾਂਗੇ।
ਨਿਆਣੇ ਸਾਡੇ।
ਹੁਣ ਤੁਹਾਨੂੰ ਲਾਈਟ ਦਿੰਦੀ ਆ ਚਾਨਣ?
ਆਹੋ।
ਕਿੱਧਰਲੇ ਪਾਸੇ ਆ?
ਆਹ ਲਾਈਟ ਮਾਰਦਾ ਮੁੰਡਾ।
ਕਿੱਧਰ ਆ, ਖੱਬੇ ਕਿ ਸੱਜੇ?
ਇੱਧਰ ਇੱਧਰ ਤਾਂ ਹੈਗੀ ਆ ਥੋੜੀ ਜਿਹੀ ਲਾਈਟ, ਇੱਧਰ ਹੈ ਨਹੀਂ।
ਆ ਹੁਣ ਦੇਖੋ, ਹੁਣ ਲਾਈਟ ਹੈਗੀ ਆ?
ਆ।
ਹੁਣ ਲਾਈਟ ਵੱਜ ਰਹੀ ਆ?
ਨਹੀਂ।
ਹੁਣ
ਨਹੀਂ, ਹੁਣ ਵੀ ਨਹੀਂ।
ਹੁਣ ਵੀ ਨਹੀਂ ਵੱਜ ਰਹੀ? ਹੁਣ ਵੱਜ ਨਹੀਂ ਰਹੀ?
ਹੂੰ।
ਜਿਹੜੇ ਬਲਾਈਂਡ ਮੈਂਬਰ ਆਏ ਹੋਏ, ਜਿਨ੍ਹਾਂ ਦੀ ਅੱਖਾਂ ਤੋਂ ਬਿਲਕੁਲ ਹੀ ਨਜ਼ਰ ਨਹੀਂ ਆਉਂਦਾ, ਜੇ ਉਹਨਾਂ ਨੂੰ ਡਾਕਟਰਾਂ ਨੇ ਜਵਾਬ ਵੀ ਦੇ ਦਿੱਤਾ ਵਾ ਤਾਂ ਵੀ ਉਹਨਾਂ ਨੂੰ ਬਿਠਾਉਣਾ ਵਾ। ਬਿਠਾ ਕੇ ਆਪਾਂ ਇੱਕ ਵਾਰੀ ਹੋਰ ਡਾਕਟਰ ਨਾਲ ਡਿਸਕਸ ਕਰਨੀ ਉਹਨਾਂ ਬਾਰੇ ਵੀ ਜੇ ਕੋਈ ਆਸ ਮਿਲਦੀ ਆਪਾਂ ਨੂੰ, ਕੋਈ ਪੁਤਲੀ ਪੈ ਸਕਦੀ ਹੈ ਕਿਸੇ ਦੇ, ਤਾਂ ਆਪਾਂ ਉਹ ਵੀ ਜ਼ਰੂਰ ਕਰਨਾ ਵਾ। ਅੱਖਾਂ ਦੀ ਕੋਈ ਵੀ ਸਮੱਸਿਆ, ਕਿਸੇ ਵੀ ਤਰ੍ਹਾਂ ਦੀ ਸਮੱਸਿਆ, ਤੁਸੀਂ ਸਾਡੇ ਕੋਲੇ ਆ ਕੇ ਜ਼ਰੂਰ ਚੈੱਕਅਪ ਕਰਾਵੋ ਤਾਂ ਜੋ ਆਪਾਂ ਉਹਦਾ ਹੱਲ ਲੱਭਣ ਦੀ ਕੋਸ਼ਿਸ਼ ਤਾਂ ਕਰ ਸਕੀਏ ਨਾ। ਜੇ ਤੁਸੀਂ ਆਓਗੇ ਨਹੀਂ ਸਾਡੇ ਕੋਲੇ, ਤੁਹਾਨੂੰ ਪਹਿਲਾਂ ਕਿਸੇ ਡਾਕਟਰ ਨੇ ਜਵਾਬ ਦੇ ਦਿੱਤਾ ਵਾ, ਤਾਂ ਆਪਾਂ ਬੇਆਸ ਹੋ ਕੇ ਨਾ ਬੈਠੋ। Waheguru ਮਿਹਰ ਕਰਨਗੇ, ਸੱਚੇ ਪਾਤਸ਼ਾਹ ਕਿਰਪਾ ਕਰਨਗੇ। ਇੱਥੇ ਆਪਾਂ ਡਾਕਟਰਾਂ ਨਾਲ ਗੱਲ ਕਰਕੇ ਕੋਈ ਨਾ ਕੋਈ ਹੱਲ ਲੱਭਾਂਗੇ। ਪੁੱਤ, ਤੈਨੂੰ ਕੋਈ ਲਾਈਟ, ਕੋਈ ਚਾਨਣ, ਕੋਈ ਮਾੜਾ ਮੋਟਾ ਨਜ਼ਰ ਆਉਂਦਾ ਕੁਛ ਵੀ?
ਉਹ ਅੱਖਾਂ ਵਿੱਚ ਬਸ ਦਿਖੀ ਜਾਂਦਾ ਵਾ ਚਾਨਣ ਜਿਹਾ।
ਹਾਂ, ਬਸ ਐਂ ਹੀ ਲੱਗ ਰਿਹਾ ਵਾ, ਪਰ ਜਿਵੇਂ ਹੁਣ ਤੇਰੇ ਮੈਂ ਅੱਖਾਂ 'ਚ ਸਿੱਧੀ ਲਾਈਟ ਮਾਰ ਰਿਹਾ ਇਸ ਟਾਈਮ ਟਾਰਚ, ਤੈਨੂੰ ਪਤਾ ਲੱਗ ਰਿਹਾ?
ਹਾਂਜੀ ਹਾਂਜੀ। ਹਾਂ, ਏਦਾਂ ਹੀ ਪਤਾ ਲੱਗਦਾ ਹੈਗਾ, ਵੈਸੇ ਅੰਦਰ ਚਿੱਟਾ ਚਿੱਟਾ ਬਹੁਤ ਆ ਰਿਹਾ ਹੈ।
ਹਾਂ।
ਤੇ ਰੰਗ ਬੜੇ ਆ ਰਹੇ ਨੇ, ਫਿਰ ਇਹ ਸੂਈਆਂ ਵਾਂਗੂ ਚੁੱਭਦਾ ਵੀ ਆ ਕੁਛ ਵੀ ਮੇਰੇ
ਰੰਗ ਆਉਂਦੇ ਆ।
ਰੋਣ ਲੱਗ ਜਾਂਦੀ ਕਈ ਵਾਰੀ ਵੀਰੇ ਤੇ।
ਮਤਲਬ ਟਾਈਮ ਤੇ ਵੀ ਜਾਣੀ ਕਿ ਹੁਣ ਰੰਗ ਫਿਰ।
ਹੂੰ। ਹੁਣ ਡਾਕਟਰਾਂ ਨੇ ਕੀ ਕਿਹਾ?
ਡਾਕਟਰ ਤਾਂ ਕਹਿੰਦੇ ਵੀ ਕੋਈ ਹੱਲ ਨਹੀਂ ਬਣ ਸਕਦਾ, ਵੀ ਤੁਸੀਂ ਦਿਖਾ ਲਓ।
ਅੱਛਾ, ਦੇਖੋ, ਤੁਹਾਨੂੰ ਥੋੜ੍ਹਾ ਜਿਹਾ ਸਾਡੇ ਨਾਲ ਜੁੜ ਕੇ ਰਹਿਣਾ ਪਊਗਾ।
ਹਾਂਜੀ ਹਾਂਜੀ।
ਤੁਹਾਡੇ ਪੰਜ ਚਾਰ ਚੱਕਰ ਲੱਗਣਗੇ, ਆਪਾਂ ਇੱਕ ਦੋ ਡਾਕਟਰਾਂ ਨੂੰ ਹੋਰ ਵੀ ਚੈੱਕਅਪ ਕਰਾਵਾਂਗੇ।
ਕੋਈ ਗੱਲ ਨਹੀਂ।
ਦੇਖੋ, ਅਸੀਂ ਤਾਂ ਕੋਸ਼ਿਸ਼ ਕਰ ਸਕਦੇ ਹਾਂ, ਕੰਮ ਤਾਂ ਉਹਨੇ ਕਰਨਾ ਉੱਪਰ ਵਾਲੇ ਨੇ, ਬੰਦੇ ਨੇ ਨਹੀਂ ਕਰਨਾ।
ਹਾਂਜੀ ਹਾਂਜੀ। ਠੀਕ। ਹਾਂਜੀ।
ਹਾਂਜੀ ਹਾਂਜੀ।
ਅਸੀਂ ਤਾਂ ਟਰਾਈ ਕਰ ਸਕਦੇ ਹਾਂ ਵੀ ਸਾਡੀ ਇਹ ਧੀ ਨੂੰ ਦਿਖਣ ਲੱਗ ਜੇ, ਕਿਉਂਕਿ ਹਜੇ ਬੜੀ ਲੰਬੀ ਉਮਰ ਦਾ ਪੈਂਡਾ ਪਿਆ ਵਾ, ਜਵਾਨ ਕੁੜੀ ਆ, ਤੇ ਵੀ ਇਹਨੂੰ ਅੱਜ ਇੱਕ ਅੱਖ ਤੋਂ ਵੀ ਮਾੜਾ ਜਿਹਾ ਦਿਖਣ ਲੱਗ ਜਾਵੇ, ਆਪਣੀ ਜ਼ਿੰਦਗੀ ਸੌਖੀ ਬਤੀਤ ਕਰ ਲੂ। ਨਾ ਰੋ ਮੇਰੀ ਭੈਣ, ਤੇ ਕੋਈ ਨਾ।
ਹੋ ਜਾਣਾ ਠੀਕ ਹੈ ਜੀ।
ਪੁੱਤ, ਤੇਰਾ ਕੀ ਨਾਮ ਆ?
ਮਨਪ੍ਰੀਤ ਜੀ।
ਮਨਪ੍ਰੀਤ, ਕਿੰਨਾ ਪੜ੍ਹੀ ਆ ਤੂੰ?
ਗ੍ਰੈਜੂਏਸ਼ਨ ਬੀਏ ਕੀ ਹੋਈ।
ਬੀਏ ਕੀਤੀ ਆ, ਬੀਏ ਕਰਾਈ ਇਹਨਾਂ ਨੂੰ।
ਬੀਏ ਕਰੀ, ਗ੍ਰੈਜੂਏਸ਼ਨ। ਇਹ ਨਿਗਾਹ ਪੁੱਤ ਕਦੋਂ ਗਈ ਤੇਰੀ?
ਨੌ ਨੌਵੀਂ ਚ ਪੜ੍ਹਦੇ ਪੜ੍ਹਦੇ
ਨੌਵੀਂ ਚ ਪੜ੍ਹਦੇ ਪੜ੍ਹਦੇ ਨੂੰ ਹੋਇਆ ਸੀ।
ਕੀ ਹੋਇਆ ਸੀ ਉਦੋਂ?
ਬ੍ਰੇਨ ਤੋਂ।
ਬ੍ਰੇਨ ਟਿਊਮਰ ਹੋਇਆ ਸੀ।
ਓਕੇ, ਫਿਰ ਸਰਜਰੀ ਹੋਈ ਸੀ ਸਿਰ ਦੀ?
ਮਤਲਬ ਕਿ ਨਾ ਪਹਿਲਾਂ
ਹਾਂਜੀ ਹਾਂਜੀ।
ਹਾਂਜੀ ਹਾਂਜੀ, ਸੀ ਐਮ ਸੀ ਚ ਹੋਈ ਹੈ।
ਠੀਕ ਆ, ਕਿੱਥੇ ਹੋਈ surgery?
Back side
back side ਤੋਂ।
C M C back side.
ਜਦੋਂ ਉਹਨਾਂ ਨੇ ਟਿਊਮਰ ਕੱਢਤਾ ਤੇ ਉਦੋਂ ਹੀ ਅੱਖਾਂ ਦੀ ਲਾਈਟ ਚਲੇ ਗਈ ਸੀ।
ਹਾਂਜੀ। ਨਹੀਂ ਜੀ, ਪਹਿਲਾਂ ਚਲੇ ਗਈ ਸੀ ਸਾਨੂੰ ਤਾਂ ਅਸੀਂ।
ਇੱਕ ਜਿਹੜੇ ਸਾਡੇ ਮੈਂਬਰ ਅੱਜ ਸੁਪਨਿਆਂ ਦੇ ਘਰ ਆਪਰੇਸ਼ਨਾਂ ਵਾਸਤੇ ਸਿਲੈਕਟ ਹੋਏ ਆ, ਜਿਨ੍ਹਾਂ ਦੇ ਆਪਰੇਸ਼ਨ ਹੋਣੇ ਆ, ਤੇ ਇੱਕ ਉਹ ਮੈਂਬਰ ਨੇ ਜਿਨ੍ਹਾਂ ਨੂੰ ਪੀਜੀਆਈ ਹਸਪੀਟਲ ਰੈਫਰ ਕੀਤਾ ਗਿਆ ਵਾ। ਪੀਜੀਆਈ ਜਿਹੜੇ ਪੀਜੀਆਈ ਵਾਸਤੇ ਰੈਫਰ ਕੀਤੇ ਗਏ ਆ, ਉਹਨਾਂ ਨੂੰ ਵੀ ਬੇਨਤੀ ਆ ਵੀ ਤੁਸੀਂ ਘਬਰਾਓ ਨਾ, ਬੈਠੋ। ਆਪਾਂ ਇੱਕ ਦਿਨ ਨਿਸ਼ਚਿਤ ਕਰਾਂਗੇ, ਕੋਈ ਵੀ ਦਿਨ ਉੱਥੇ ਪਤਾ ਕਰਕੇ ਵੀ ਪੀਜੀਆਈ 'ਚ ਉਸ ਦਿਨ ਓਪੀਡੀ ਖੁੱਲ੍ਹੀ ਹੋਵੇ, ਡਾਕਟਰ ਮਿਲੇ ਆਪਾਂ ਨੂੰ। ਉੱਥੇ ਸਾਡਾ ਕੋਈ ਟੀਮ ਦਾ ਮੈਂਬਰ ਤੁਹਾਨੂੰ ਮੂਹਰੇ ਮਿਲੂਗਾ ਚੰਡੀਗੜ੍ਹ ਪੀਜੀਆਈ ਦੇ ਵਿੱਚ, ਉਹ ਆਪ ਨਾਲ ਹੋ ਕੇ ਚੈੱਕਅਪ ਕਰਾਉਣਗੇ ਤੇ ਉੱਥੇ ਵੀ ਕੋਈ ਜਿਹੜਾ ਹੱਲ ਹੋਊਗਾ ਜਾਂ ਕੋਈ ਆਪਾਂ ਨੂੰ ਅੱਗੋਂ ਕੋਈ ਫਰਦਰ ਕੋਈ ਟੈਸਟ ਲਿਖਣਗੇ ਉਹ ਉਹ ਵੀ ਆਪਾਂ ਕਰਵਾਵਾਂਗੇ। ਆਪਣਾ ਮਕਸਦ ਕੱਲਾ ਅੱਖਾਂ ਦਾ ਕੈਂਪ ਲਾ ਕੇ ਇੱਕ ਫਾਰਮੈਲਿਟੀ ਕਰਨਾ ਨਹੀਂ ਸੀ। ਆਪਣਾ ਹਮੇਸ਼ਾ ਹੀ ਇਹ ਰਹਿੰਦਾ ਵੀ ਅੱਖਾਂ ਨਾਲ ਸੰਬੰਧਿਤ ਕੋਈ ਵੀ ਸਮੱਸਿਆ, ਇਹ ਨਹੀਂ ਹੈਗਾ ਵੀ ਇਕੱਲੇ ਆਪਾਂ ਚਿੱਟੇ ਮੋਤੀਏ ਦੇ ਆਪਰੇਸ਼ਨ ਕਰਾਉਣੇ ਆ। ਅੱਖਾਂ ਨਾਲ ਸੰਬੰਧਿਤ ਕੋਈ ਵੀ ਸਮੱਸਿਆ ਜਿਹੜੀ ਉਹਦੇ ਨਾਲ ਰਿਲੇਟਡ ਸਾਡੇ ਕੋਲੇ ਮਰੀਜ਼ ਆਉਣ, ਚਾਹੇ ਕੋਈ ਅੱਖਾਂ ਤੋਂ ਜਮਾਂ ਹੀ ਮਨਾਖੇ ਨੇ ਜਿਹੜੇ ਬਾਪੂ ਬਜ਼ੁਰਗ ਸਾਡੀਆਂ ਮਾਵਾਂ ਜਿਨ੍ਹਾਂ ਨੂੰ ਬਿਲਕੁਲ ਹੀ ਨਹੀਂ ਦਿਸਦਾ, ਉਹ ਵੀ ਸਾਡੇ ਕੋਲੇ ਆਉਣ। ਅੱਜ ਵੀ ਬਹੁਤ ਸਾਰੇ ਮੈਂਬਰ ਆਏ ਹੋਏ ਸੀ ਤੇ ਬਹੁਤ ਸਾਰੇ ਮੈਂਬਰ ਜਿਨ੍ਹਾਂ ਦੇ ਅੱਖਾਂ ਦੀਆਂ ਪੁਤਲੀਆਂ ਪੈਣ ਵਾਲੀਆਂ ਵਾ, ਜਾਂ ਕੁਛ ਇੱਦਾਂ ਦੇ ਮੈਂਬਰ ਆ ਜਿਨ੍ਹਾਂ ਦੇ ਅੱਖਾਂ ਦੇ ਵਿੱਚ ਇੰਜੈਕਸ਼ਨ ਲੱਗਦੇ ਆ, ਉਹ ਬੜੇ ਮਹਿੰਗੇ ਲੱਗਦੇ ਇੰਜੈਕਸ਼ਨ, ਪਰ ਪਰਿਵਾਰ ਲੋੜਵੰਦ ਹੋਵੇ ਆਪਾਂ ਉੱਥੇ ਵੀ ਮਦਦ ਕਰਾਂਗੇ ਪੂਰੀ। ਅਸੀਂ ਨਹੀਂ ਕਰਨੀ, ਇਹ ਸਿਰਫ ਲਫ਼ਜ਼ ਨੇ ਸਾਡੇ, ਇਹ ਸਰੀਰ ਸਾਡਾ ਵਰਤਿਆ ਜਾ ਰਿਹਾ, ਕਰਨ ਕਰਾਉਣ ਵਾਲਾ ਤਾਂ ਉਹ ਬੈਠਾ ਉੱਪਰ ਮੇਰਾ ਕਲਗੀਆਂ ਵਾਲਾ ਪਾਤਸ਼ਾਹ।
ਖਾਣ ਪੀਣ ਦਾ ਖਿਆਲ ਰੱਖਣਾ। ਜੇ ਕਿਸੇ ਨੂੰ ਸ਼ੂਗਰ ਆ ਤਾਂ ਮਿੱਠੇ ਵਾਲੀ ਚੀਜ਼ ਬਿਲਕੁਲ ਨਹੀਂ ਖਾਣੀ, ਕਿਉਂਕਿ ਤੁਹਾਡੀ ਅੱਖ ਦੇ ਵਿੱਚ ਉਹ ਟਾਂਕਾ ਲੱਗਿਆ ਹੁੰਦਾ। ਤੁਸੀਂ ਮਿੱਠਾ ਖਾ ਲਓ ਤੇ ਸ਼ੂਗਰ ਦੇ ਨਾਲ ਤੁਹਾਨੂੰ ਪਤਾ ਜ਼ਖਮ ਹੋਰ ਖਰਾਬ ਹੋ ਜਾਂਦਾ ਤੇ ਉਹ ਟਾਂਕਾ ਗਲ ਜਾਂਦਾ, ਤੇ ਫਿਰ ਕਈ ਵਾਰੀ ਆਪਾਂ ਡਾਕਟਰ ਨੂੰ ਕਹਿ ਦਿੰਦੇ ਆ ਵੀ ਜਿਹੜਾ ਮੇਰਾ Operation ਨਹੀਂ ਸਹੀ ਕੀਤਾ। ਇਸ ਕਰਕੇ ਸਾਡੀ ਇਹ ਬੇਨਤੀ ਹੈ ਤੁਹਾਨੂੰ ਵੀ ਧਿਆਨ ਰੱਖਣਾ। ਔਰ ਹੁਣ ਤੱਕ ਪਿਛਲੇ ਦਸ ਸਾਲਾਂ 'ਚ ਹਜ਼ਾਰਾਂ ਹੀ ਅੱਖਾਂ ਦੇ Operation ਹੋ ਚੁੱਕੇ ਆ। ਅੱਜ ਤੱਕ ਕਿਸੇ ਇੱਕ ਵੀ ਮੈਂਬਰ ਦੀ ਅੱਖ waheguru ਜੀ ਦੀ ਐਡੀ ਕਿਰਪਾ ਰਹੀ ਹੈ, ਖਰਾਬ ਨਹੀਂ ਹੋਈ। ਬਸ ਫਰਕ ਸਿਰਫ ਇੰਨਾ ਵੀ ਅਸੀਂ ਆਪਣੇ ਵੱਲੋਂ ਵੀ ਪੂਰੀ ਕੋਸ਼ਿਸ਼ ਕਰੀਦੀ ਆ ਵੀ ਜਦੋਂ ਅੱਜ ਤੁਹਾਨੂੰ ਜਿਵੇਂ ਅਸੀਂ ਹਸਪਤਾਲ ਦਾਖਲ ਕਰਾਉਣਾ, ਉੱਥੇ ਖਾਣਾ ਪੀਣਾ, ਤੁਹਾਡੀ ਰੋਟੀ ਪਾਣੀ ਦਾ ਪ੍ਰਬੰਧ ਵੀ ਕੀਤਾ ਗਿਆ, ਕੱਲ੍ਹ ਨੂੰ ਵੀ ਸਾਰਾ ਪ੍ਰਬੰਧ ਕੀਤਾ ਜਾਊਗਾ। ਹਸਪਤਾਲ ਤੋਂ ਛੁੱਟੀ ਆਉਣ ਤੋਂ ਬਾਅਦ ਵੀ ਇੱਥੇ ਆਪਾਂ ਮਿਲਾਂਗੇ, ਆਪਾਂ ਸਾਰੇ ਗੱਲ ਕਰਾਂਗੇ ਅਗਲੇ ਪ੍ਰਬੰਧ ਵਾਸਤੇ ਵੀ ਆਪਾਂ ਅਗਲੇ ਕਿੰਨੀ ਤਰੀਕ ਨੂੰ ਦੁਬਾਰਾ ਚੈੱਕਅਪ ਲਈ ਆਉਣਾ ਤੇ ਕਿਹੜੀਆਂ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ। ਇਹ ਸਾਰੇ ਕਾਰਜ ਜਦੋਂ ਆਪਾਂ ਚੰਗੇ ਮਨ ਨਾਲ, ਸਾਫ਼ ਨੀਅਤ ਨਾਲ ਕਰਦੇ ਆ ਨਾ, ਤਾਂ ਸੱਚੇ ਪਾਤਸ਼ਾਹ waheguru ਵੀ ਆਪ ਹੀ ਨਾਲ ਆ ਖੜਦੇ ਨੇ ਫਿਰ, ਤੇ ਉਹ ਆਪਣੇ ਕਾਰਜ ਫਿਰ ਉਹੀ ਕਰਦਾ ਸਾਰੇ। ਤਾਂ ਇਸ ਕਰਕੇ ਮੇਰੀ ਬੇਨਤੀ ਆ, ਧਿਆਨ ਰੱਖਿਆ ਕਰੋ, ਆਪਣੇ ਨਾਲ ਦੇ ਮਰੀਜ਼ਾਂ ਦਾ ਵੀ ਖਿਆਲ ਰੱਖਿਆ ਕਰੋ, ਇੱਕ ਦੂਜੇ ਦੀ ਸਪੋਰਟ ਕਰੋ, ਉਸ waheguru ਦਾ ਨਾਮ ਲਿਆ ਕਰੋ। ਇੱਥੇ ਆ ਕੇ ਵੀ ਜੇ ਆਪਾਂ ਦੁਨਿਆਵੀ ਚੀਜ਼ਾਂ 'ਚ ਹੀ ਪੈਣਾ, ਦੁਨਿਆਵੀ ਗੱਲਾਂ ਹੀ ਕਰੀ ਜਾਣੀਆਂ, ਇੱਕ ਦੂਜੇ ਦੇ ਨਾਲ ਆਪਾਂ ਆਪਦੀਆਂ ਹੀ ਕੋਈ ਗੱਲਾਂ ਕਰੀ ਜਾਣੀਆਂ, ਟਾਈਮ ਨਾ ਵੇਸਟ ਕਰੋ, ਉਹਦਾ ਨਾਮ ਲਓ, waheguru ਦਾ ਜਾਪ ਕਰਿਆ ਕਰੋ। ਅੱਜ ਟੋਟਲ ਚਾਰ ਸੌ ਚੁਰੰਜਾ ਮਰੀਜ਼ਾਂ ਦਾ ਚੈੱਕਅਪ ਹੋਇਆ ਅੱਖਾਂ ਦਾ, ਚਾਰ ਸੌ ਚੁਰੰਜਾ ਮੈਂਬਰਾਂ ਦਾ ਅੱਖਾਂ ਦਾ ਚੈੱਕਅਪ ਹੋਇਆ ਅੱਜ, ਜਿਹਦੇ ਵਿੱਚ ਚੁਰੰਜਾ ਮੈਂਬਰ ਆ ਜਿਹੜੇ ਸਾਡੇ ਬਾਪੂ ਬਜ਼ੁਰਗ ਤੇ ਮਾਵਾਂ, ਸਾਡੀਆਂ ਭੈਣਾਂ, ਜਿਨ੍ਹਾਂ ਦੇ Operation ਹੋਣੇ ਆ। ਇਹ ਚੁਰੰਜਾ ਮੈਂਬਰ ਨੇ ਟੋਟਲ, ਜਿਹਦੇ ਵਿੱਚੋਂ ਚਾਰ ਟੇਢਾ ਪਾਣਾ ਜਿਨ੍ਹਾਂ ਦੀ ਅੱਖਾਂ ਦੇ ਵਿੱਚ ਬੱਚੇ ਆ, ਜਿਨ੍ਹਾਂ ਦੀ ਅੱਖਾਂ ਨੂੰ ਆਪਾਂ ਟੀਰਾ ਕਹਿ ਦਿੰਦੇ ਹਾਂ, ਟੀਰੇ ਆ, ਉਹਨਾਂ ਦੀ ਅੱਖਾਂ ਦੇ Operation ਹੋਣੇ ਆ ਬੱਚਿਆਂ ਦੇ, ਉਹਨਾਂ ਦੀ ਅੱਖਾਂ ਦਾ ਟੇਢਾ ਪਾਣਾ ਜਿਹੜਾ ਉਹ ਠੀਕ ਕੀਤਾ ਜਾਊਗਾ। ਇਹ ਬੜੇ ਕੋਸਟਲੀ, ਬੜੇ ਮਹਿੰਗੇ ਸਰਜਰੀਆਂ ਹੁੰਦੀਆਂ, ਇਹ ਇੱਕ ਆਮ ਬੰਦਾ ਕਰਵਾ ਨਹੀਂ ਪਾਉਂਦਾ। ਇੱਕ ਦਿਹਾੜੀ ਮਜ਼ਦੂਰੀ ਕਰਨ ਵਾਲਾ ਵੀਰ ਜਦੋਂ ਆਪਣੇ ਬੱਚੇ ਨੂੰ ਹਸਪਤਾਲ ਲਿਜਾਂਦਾ ਜਾਂ ਆਪਣੀ ਧੀ ਨੂੰ, ਵੀ ਇਹਦੀ ਅੱਖਾਂ 'ਚ ਤੀਰ ਮਾਰਦੇ ਆ, ਟੇਢੀਆਂ ਵਾ, ਵੀ ਇਹਨੂੰ ਠੀਕ ਕਰਾਉਣਾ, ਤਾਂ ਡਾਕਟਰ ਖਰਚਾ ਜ਼ਿਆਦਾ ਦੱਸ ਦਿੰਦੇ ਆ, ਬੰਦਾ ਫਿਰ ਟਿਕ ਜਾਂਦਾ ਵੀ ਚੱਲ ਕੋਈ ਨਾ, ਦਿਖੀ ਤਾਂ ਜਾਂਦਾ ਇਹਨੂੰ। ਫਿਰ ਕਈ ਕੇਸ ਸਾਡੇ ਕੋਲ ਇੱਦਾਂ ਦੇ ਆਉਂਦੇ ਆ, ਉਮਰ ਜ਼ਿਆਦਾ ਹੋ ਜਾਂਦੀ ਆ, ਹੁਣ ਜੀ ਅਸੀਂ ਕੁੜੀ ਦਾ ਵਿਆਹ ਕਰਨਾ ਵੀ ਹੁਣ ਅੱਖਾਂ ਦਾ Operation ਕਰਾਉਣਾ, ਤਾਂ ਫਿਰ ਕਈ ਵਾਰੀ ਡਾਕਟਰ ਉਸ ਸਮੱਸਿਆ ਨੂੰ ਇਸ ਤਰੀਕੇ ਨਾਲ ਦੱਸਦੇ ਆ ਵੀ ਇਹ ਹੁਣ ਠੀਕ ਨਹੀਂ ਹੋ ਸਕਦੀ ਜਾਂ ਇਹ ਉਸ ਤੋਂ ਵੀ ਜ਼ਿਆਦਾ ਪ੍ਰੋਬਲਮ ਹੋ ਗਈ ਆ ਹੁਣ ਪਹਿਲਾਂ ਨਾਲੋਂ। ਇਸ ਕਰਕੇ ਸਮਾਂ ਰਹਿੰਦੇ ਇਹਨਾਂ ਚੀਜ਼ਾਂ ਦੇ ਵੀ ਆਪਾਂ ਨੂੰ ਧਿਆਨ ਦੇਣ ਦੀ ਲੋੜ ਆ। ਜੇ ਕਿਸੇ ਬੱਚੇ ਦੀਆਂ ਅੱਖਾਂ ਮੈਚ ਨਹੀਂ ਕਰਦੀਆਂ, ਇੱਕ ਅੱਖ ਖੱਬੇ ਪਾਸੇ ਨੂੰ ਜਾਂਦੀ ਆ, ਦੂਜੀ ਸੱਜੇ ਨੂੰ ਜਾਂਦੀ ਆ, ਜਾਂ ਇੱਕ ਸਹੀ ਆ ਦੂਜੀ ਟੇਢੀ ਆ, ਤਾਂ ਜ਼ਰੂਰ ਸਾਡੇ ਕੋਲ ਇੱਥੇ ਕੈਂਪ ਦੇ ਵਿੱਚ ਭੇਜੋ ਉਹਨਾਂ ਬੱਚਿਆਂ ਨੂੰ। ਹੁਣ ਅਗਲਾ ਜਿਹੜਾ ਕੈਂਪ ਆ ਸਾਡਾ ਉਹ ਸੋਲਾਂ ਦਸੰਬਰ ਦਾ ਵਾ। ਸਾਡੇ ਦੋ ਛੋਟੇ ਭਰਾ ਸਰਬਜੀਤ ਸਿੰਘ ਗਰੇਵਾਲ ਤੇ ਵੀਰਿੰਦਰ ਸਿੰਘ ਗਰੇਵਾਲ, ਉਹਨਾਂ ਦੋਨਾਂ ਦੀ ਯਾਦ ਦੇ ਵਿੱਚ ਇਹ ਸੋਲਾਂ ਦਸੰਬਰ ਨੂੰ ਹੁਣ ਕੈਂਪ ਲੱਗੂਗਾ ਅੱਖਾਂ ਦਾ ਅਗਲਾ। ਤੇ ਉਹਦੇ ਵਿੱਚ ਸਿਲੈਕਟ ਜਿਹੜੇ ਮਰੀਜ਼ ਹੋਣਗੇ ਉਹ ਹਰ ਕੈਂਪ ਦੇ ਉੱਪਰ ਜਿਹੜੇ ਗੁਰੂ ਕੇ ਲੰਗਰ ਚੱਲਦੇ ਆ ਦਵਾਈਆਂ ਦੇ ਹਰ ਚੌਦਾਂ ਦਿਨਾਂ ਬਾਅਦ, ਉਹਦੇ ਵਿੱਚ ਸਿਲੈਕਟ ਕੀਤੇ ਜਾਇਆ ਕਰਨਗੇ। ਤੇ ਨਾਲ ਇੱਕ ਮਰੀਜ਼ ਅੱਜ ਉਹ ਸਿਲੈਕਟ ਹੋਇਆ ਜਿਹੜਾ ਬਿਲਕੁਲ ਬਲਾਈਂਡ ਆ ਬਾਪੂ, ਉਹਨੂੰ ਦਿਖਾਈ ਨਹੀਂ ਦਿੰਦਾ, ਉਹਦੀ ਪੁਤਲੀ ਪੈਣੀ ਆ ਅੱਖ ਦੀ। ਬਾਕੀ ਵੀ ਜਿਹੜੇ ਮਰੀਜ਼ ਪੁਤਲੀਆਂ ਵਾਲੇ ਅੱਜ ਸਿਲੈਕਟ ਹੋਏ ਆ, ਜਿਨ੍ਹਾਂ ਦੀਆਂ ਅੱਖਾਂ ਦੀਆਂ ਪੁਤਲੀਆਂ ਪੈਣ ਵਾਲੀਆਂ, ਉਹਨਾਂ ਦੀਆਂ ਜਿਵੇਂ ਜਿਵੇਂ ਪੁਤਲੀਆਂ ਅਰੇਂਜ ਹੋਣਗੀਆਂ ਤਾਂ ਉੱਦਾਂ ਉੱਦਾਂ ਉਹਨਾਂ ਦੇ ਵੀ Operation ਕਰਾਏ ਜਾਣਗੇ। ਤੇ ਅੱਜ ਸਰਦਾਰ ਸੁਖਚੈਨ ਸਿੰਘ ਗਿੱਲ ਜੀ ਦੀ ਯਾਦ ਵਿੱਚ ਜਿਹੜਾ ਇਹ ਕੈਂਪ ਲਗਾਇਆ ਗਿਆ ਸੀ ਅੱਖਾਂ ਦਾ, ਉਹਦੇ ਵਿੱਚ ਪੰਜ ਸੌ ਚੁਰੰਜਾ ਮੈਂਬਰਾਂ ਦਾ, ਚਾਰ ਸੌ ਚੁਰੰਜਾ ਮੈਂਬਰਾਂ ਦਾ ਚੈੱਕਅਪ ਹੋਇਆ ਤੇ ਟੋਟਲ ਚੁਰੰਜਾ ਮੈਂਬਰਾਂ ਦੇ Operation ਹੋ ਰਹੇ ਨੇ। ਸੱਚੇ ਪਾਤਸ਼ਾਹ ਕਿਰਪਾ ਕਰਨ, ਜਿੰਨੇ ਵੀ ਮੈਂਬਰਾਂ ਦੇ Operation ਹੋਣੇ ਆ ਉਹ ਤੰਦਰੁਸਤੀ ਤੇ ਚੜ੍ਹਦੀ ਕਲਾ ਦੇ ਨਾਲ ਉਹਨਾਂ ਦੀਆਂ ਸਰਜਰੀਆਂ ਹੋਣ ਤੇ ਉਹ ਠੀਕ ਹੋ ਕੇ ਆਪਣੀ ਅੱਖਾਂ ਦੀ ਰੌਸ਼ਨੀ ਆ ਜਿਹੜੀ ਉਹ ਨੌ ਬਰ ਨੌ ਹੋ ਸਕੇ ਉਹਨਾਂ ਦੀ, ਤੇ ਉਹ ਇਸ ਰੰਗਲੀ ਦੁਨੀਆ ਦੇ ਸਾਰੇ ਰੰਗ ਮਾਣ ਸਕਣ। ਬਹੁਤ ਬਹੁਤ ਧੰਨਵਾਦ ਸਾਰੇ ਵਲੰਟੀਅਰ ਵੀਰਾਂ ਦਾ, ਸੇਵਾਦਾਰਾਂ ਦਾ, ਡਾਕਟਰ ਸਾਹਿਬਾਨ, ਜਿੰਨੇ ਵੀ ਸਾਰੇ ਟੀਮ ਮੈਂਬਰ ਤੇ ਖਾਸ ਕਰਕੇ ਸ਼ੰਕਰਾ ਆਈ ਹਸਪੀਟਲ ਦਾ, ਉਹਨਾਂ ਦੀ ਮੈਨੇਜਮੈਂਟ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕੈਂਪ ਇੱਥੇ ਸੁਪਨਿਆਂ ਦੇ ਘਰ ਅਰੇਂਜ ਕੀਤਾ ਔਰ ਨਿਸਵਾਰਥ ਸੇਵਾ ਕੀਤੀ ਹੈ, ਬਿਲਕੁਲ ਨਿਸਵਾਰਥ। ਬਹੁਤ ਬਹੁਤ ਧੰਨਵਾਦ ਜੀ। ਸਾਰਿਆਂ ਨੇ ਹਸਪੀਟਲ ਜਾਣਾ ਵਾ, ਜਿਵੇਂ ਜਿਵੇਂ ਸਾਡੀ ਟੀਮ ਦੇ ਮੈਂਬਰ ਤੁਹਾਨੂੰ ਬੱਸਾਂ ਦੇ ਵਿੱਚ ਬਿਠਾਉਣਗੇ ਗੱਡੀਆਂ 'ਚ, ਉਸੇ ਤਰੀਕੇ ਨਾਲ ਆਪਾਂ ਹੁਣ ਹਸਪੀਟਲ ਸ਼ੰਕਰਾ ਆਈ ਹਸਪੀਟਲ ਜਾਣਾ ਵਾ। ਪਹਿਲਾਂ ਮੇਰੀਆਂ ਬੀਬੀਆਂ ਤੇ ਭੈਣਾਂ ਉੱਠ ਕੇ ਮਾਤਾਵਾਂ ਸਾਡੀਆਂ ਬੈਠਣ ਬੱਸ ਦੇ ਵਿੱਚ। ਹੁਣ ਬੱਸ ਸਾਡੀ ਤਿਆਰ ਆ ਜੀ। ਸ਼ੰਕਰਾ ਆਈ ਹਸਪੀਟਲ ਇਹ ਸਾਰੇ ਜਿਹੜੇ ਮੈਂਬਰ ਆ ਐਡਮਿਟ ਕਰਾਏ ਜਾ ਰਹੇ ਆ। ਉੱਥੇ ਇਹਨਾਂ ਸਾਰੇ ਬਾਪੂ ਬਜ਼ੁਰਗਾਂ ਦੇ ਆਪਰੇਸ਼ਨ ਹੋਣਗੇ ਅੱਖਾਂ ਦੇ। ਧੰਨਵਾਦ ਕਰਦੇ ਹਾਂ ਅਸੀਂ ਸ਼ੰਕਰਾ ਹਸਪੀਟਲ ਦਾ, ਉਹਨਾਂ ਦੀ ਮੈਨੇਜਮੈਂਟ ਦਾ, ਉਹਨਾਂ ਦੀ ਪੂਰੀ ਟੀਮ ਦਾ, ਜਿਨ੍ਹਾਂ ਨੇ ਬਹੁਤ ਹੀ ਚੰਗੇ ਤਰੀਕੇ ਨਾਲ ਅੱਜ ਸਾਰੇ ਚੈੱਕਅਪ ਕੀਤੇ ਔਰ ਜਿੰਨੇ ਬਾਪੂ ਬਜ਼ੁਰਗਾਂ ਦੇ ਆਪਰੇਸ਼ਨ ਹੋਣੇ ਸੀ ਉਹਨਾਂ ਨੂੰ ਸਿਲੈਕਟ ਕੀਤਾ ਤੇ ਹੁਣ ਹਸਪੀਟਲ ਵੱਲੋਂ ਹੀ ਭੇਜੀ ਗਈ ਹੈ ਜਿਹੜੀ ਬੱਸ ਆ, ਉਹਦੇ ਵਿੱਚ ਇਹ ਸਾਰੇ ਮੈਂਬਰਾਂ ਨੂੰ ਲੈ ਕੇ ਜਾ ਰਹੇ ਨੇ ਜੀ। ਇਹ ਸ਼ੰਕਰਾ ਹਸਪਤਾਲ ਸਾਡੇ ਲੁਧਿਆਣੇ ਹੀ ਫਿਰੋਜ਼ਪੁਰ ਰੋਡ ਦੇ ਉੱਪਰ ਹੀ ਇਹ ਹਸਪੀਟਲ ਬਣਿਆ ਹੋਇਆ। ਬਹੁਤ ਹੀ ਚੰਗੇ ਡਾਕਟਰ ਨੇ ਤੇ ਬਹੁਤ ਹੀ ਸ਼ਰਧਾ ਤੇ ਭਾਵਨਾ ਦੇ ਨਾਲ ਇਹ ਸਾਰੇ ਕੰਮ ਕਰਦੇ ਨੇ। ਇਹਨਾਂ ਵੱਲੋਂ ਅੱਖਾਂ ਦੇ ਬਿਲਕੁਲ ਮੁਫਤ ਕੈਂਪ ਲਾਏ ਜਾਂਦੇ ਆ। ਬਸ ਸਿਰਫ ਪ੍ਰਬੰਧਕ ਆ ਜਿਹੜੇ ਉਹ ਮੂਹਰੇ ਹੋ ਕੇ ਕੰਮ ਕਰਾਉਣ ਵਾਲੇ ਹੋਣ। ਤੁਸੀਂ ਵੀ ਭੈਣੋ ਤੇ ਭਰਾਵੋ ਆਪਣੇ ਪਿੰਡਾਂ 'ਚ ਐਸੇ ਕੋਈ ਅਰੇਂਜਮੈਂਟ ਕਰਿਆ ਕਰੋ ਜਿਹੜੇ ਤੁਹਾਡੇ ਪਿੰਡਾਂ ਦੇ ਬਾਪੂ ਬਜ਼ੁਰਗ ਆ ਉਹਨਾਂ ਦੀਆਂ ਅੱਖਾਂ ਸਲਾਮਤ ਰਹਿਣ, ਤੰਦਰੁਸਤ ਰਹਿਣ। ਅੱਜ ਸਰਦਾਰ ਸੁਖਚੈਨ ਸਿੰਘ ਗਿੱਲ ਜੀ ਦੀ ਯਾਦ ਵਿੱਚ ਲਾਏ ਇਸ ਕੈਂਪ ਦੇ ਵਿੱਚ ਜਿੰਨੇ ਮੈਂਬਰ ਸਿਲੈਕਟ ਹੋਏ ਨੇ ਆਪਰੇਸ਼ਨਾਂ ਵਾਸਤੇ, ਉਹ ਸਾਰਿਆਂ ਨੂੰ ਅਸੀਂ ਹੁਣ ਹਸਪੀਟਲ ਦਾਖਲ ਕਰਾਉਣ ਲੱਗੇ ਹਾਂ। ਬਾਕੀ ਅਗਲੀ ਜਾਣਕਾਰੀ ਵੀ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਬੋਲੇ ਸੋ ਨਿਹਾਲ।